ਕੁਲਵੰਤ ਸਿੰਘ ਪੋਸਟਮੈਨ ਡਾਕ ਵੰਡਦਾ ਸੀ, ਲੋਕਾਂ ਦੇ ਘਰਾਂ 'ਚ ਖੁਸ਼ੀਆਂ ਵੰਡਦਾ ਸੀ। ਅੱਜ ਖੁਦ ਗੁੰਮਨਾਮ ਚਿੱਠੀ ਬਣਿਆ ਪਿਆ। ਜਿਹੜਾ ਕੱਲੀ ਕੱਲੀ ਇੱਟ ਲਾ ਕੇ ਬੜੇ ਸ਼ੌਂਕ ਨਾਲ ਬਣਾਇਆ ਸੀ, ਉਸੇ ਘਰ 'ਚ ਨਰਕ ਕੱਟਣ ਲਈ ਮਜਬੂਰ ਹੋ ਗਿਆ। ਕੋਈ ਸੌਣ ਵਾਸਤੇ, ਕੋਈ ਬਹਿਣ ਵਾਸਤੇ ਕੋਈ ਜਗ੍ਹਾ, ਛੱਤਾਂ ਡਿੱਗੀਆਂ ਪਈਆਂ, ਮੰਜਾ ਬਿਸਤਰਾ ਨਹੀਂ ਹੈਗਾ, ਇੱਟਾਂ ਤੇ ਰੋੜਿਆਂ ਦਾ ਭਰਿਆ ਪਿਆ ਕਮਰਾ, ਟਾਇਲਟ ਵੀ ਵਿੱਚੇ ਕੀਤੀ ਹੋਈ ਆ। ਬਾਰਾਂ ਤੇਰਾਂ ਸਾਲ ਇਦਾਂ ਦੇ ਹਾਲਾਤਾਂ 'ਚ ਰਹਿਣਾ ਪਿਆ। ਐਸਾ ਦਿਮਾਗ ਤੇ ਬੋਝ ਪਿਆ, ਉਸੇ ਦਿਨ ਹੀ ਘਰੇ ਆ ਕੇ ਦੁੱਧ ਵਾਲੇ ਡਰਮ ਰੱਖ ਤੇ, ਉਦੋਂ ਮੁੜ ਕੇ ਨਾ ਡਰਮ ਚੱਕੇ, ਨਾ ਮੁੜ ਕੇ ਡਾਕੀਏ ਵਾਲਾ ਝੋਲਾ ਚੱਕਿਆ। ਕੁਲਵੰਤ ਸਿੰਘ ਕਾਂਤਾ ਸੜਕਾਂ ਤੇ, ਗਲੀਆਂ ਤੇ ਕਾਗਜ਼ ਚੱਕ ਕੇ, ਡੱਕੇ ਚੱਕ ਕੇ ਮੂੰਹ 'ਚ ਪਾ ਲਿਆ, ਗੰਦ ਮੰਦ ਕੋਈ ਸੋਝੀ ਨਹੀਂ। ਕੁਲਵੰਤ ਸਿੰਘ ਕਾਂਤਾ ਵੀਰਾ ਬਿਲਕੁਲ ਠੀਕ ਵੀ ਆ ਤੇ ਸਾਡੇ ਨਾਲ supneya da ghar ਵਿੱਚ ਐਜ ਏ ਸੇਵਾਦਾਰ, ਐਜ ਏ ਵਲੰਟੀਅਰ ਸੇਵਾ ਨਿਭਾ ਰਿਹਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਤਾਈ ਤਿੰਨ ਵੀਹ ਸੌ ਇੱਕੀ, ਸਤਾਈ ਤਿੰਨ ਵੀਹ ਸੌ ਬਾਈ, ਸਤਾਈ ਤਿੰਨ ਵੀਹ ਸੌ ਤੇਈ, ਸਤਾਈ ਤਿੰਨ ਵੀਹ ਸੌ ਚੌਵੀ ਤੇ ਸਤਾਈ ਤਿੰਨ ਵੀਹ ਸੌ ਪੱਚੀ, ਮਤਲਬ ਵੀਰਾ ਸਾਡੇ ਕੋਲੇ ਆਇਆ ਨੂੰ ਇੱਕੀ, ਬਾਈ, ਤੇਈ, ਚੌਵੀ ਤੇ ਪੱਚੀ, ਪੰਜ ਸਾਲ ਹੋ ਜਾਣੇ ਆ ਬਾਈ ਨੂੰ। ਇਹ ਪਿਛਲੇ ਪੰਜ ਸਾਲਾਂ 'ਚ ਕੁਲਵੰਤ ਸਿੰਘ ਕਾਂਤਾ ਬਾਈ ਜਿੰਨਾ ਕੁ ਇਸ ਵੀਰ ਦਾ ਜੀਵਨ ਬਦਲਿਆ ਇੱਥੇ ਰਹਿ ਕੇ, ਤੇ ਜਿੰਨਾ ਇਸ ਵੀਰ ਦੇ ਉੱਤੇ ਦੁੱਖ ਆਇਆ ਇੱਥੇ ਆ ਕੇ, ਇਹ ਵੀ ਕਰਮਾਂ ਤੇ ਭਾਗਾਂ ਵਾਲਿਆਂ ਨੂੰ ਦੁਬਾਰਾ ਜ਼ਿੰਦਗੀ ਨਸੀਬ ਹੁੰਦੀ ਹੈ। ਬਾਈ ਕੁਲਵੰਤ ਸਿੰਘ ਗਗੜੇ ਪਿੰਡ ਤੋਂ, ਮੋਗੇ ਜ਼ਿਲ੍ਹੇ ਤੋਂ ਲੈ ਕੇ ਆਂਦਾ ਸੀ ਬਾਈ ਨੂੰ। ਪੋਸਟਮੈਨ ਹੁੰਦਾ ਸੀ ਕਿਸੇ ਟਾਈਮ, ਦੋਜੀ ਦਾ ਕੰਮ ਕਰਦਾ ਸੀ, ਬੜਾ ਵਧੀਆ ਕਾਰੋਬਾਰ ਸੀ। ਐਡਾ ਸੋਹਣਾ ਘਰ ਪਾਇਆ, ਘਰ ਦੇ ਵਿੱਚ ਹੀ ਪੋਸਟ ਪੋਸਟ ਆਫਿਸ ਖੋਲ੍ਹਿਆ ਸੀ, ਆਪਣਾ ਦਫ਼ਤਰ ਬਣਾਇਆ ਸੀ, ਬਹੁਤ ਸੋਹਣਾ ਸੀ। ਬਸ ਕੁਛ ਜ਼ਿੰਦਗੀ 'ਚ ਕੁਛ ਐਸਾ ਇੱਕ ਕੁਛ ਸਟੈਪ ਲਿਆ ਵੀਰ ਨੇ, ਦਿਲ ਦਾ ਬਹੁਤ ਚੰਗਾ ਸੀ, ਸਾਊ ਸੀ। ਲੋਕ ਦੱਸਦੇ ਆ ਵੀ ਮਿਹਨਤੀ ਬਹੁਤ ਸੀ, ਕਾਮਾ ਬਹੁਤ ਸੀ, ਸਾਫ ਸੁਥਰਾ ਰਹਿੰਦਾ ਸੀ, ਕਿਸੇ ਨੂੰ ਮਾੜਾ ਚੰਗਾ ਨਹੀਂ ਸੀ ਕਹਿੰਦਾ, ਦਸ ਪੜ੍ਹਿਆ ਹੋਇਆ ਸੀ, ਵਧੀਆ ਜੀਵਨ ਬਤੀਤ ਕਰਦਾ ਸੀ। ਪਰਦੇਸੀਆਂ ਦੀ ਜ਼ਿਆਦਾਤਰ ਡਾਕਖਾਨੇ ਦੇ ਵਿੱਚ ਸਾਂਝ ਹੁੰਦੀ ਸੀ ਉਦੋਂ, ਜਿਹੜੇ ਯੂਪੀ ਬਿਹਾਰ ਤੋਂ ਆਉਂਦੇ ਆ ਉਹ ਆਪਦੇ ਪੈਸੇ ਭੇਜਦੇ ਹੁੰਦੇ ਸੀ ਪਿੱਛੇ, ਉਹ ਡਾਕਖਾਨੇ ਰਾਹੀਂ ਭੇਜਦੇ ਸੀਗੇ। ਤੇ ਕਿਸੇ ਪਰਦੇਸੀਆਂ ਨੇ ਬਾਈ ਨੂੰ ਪੈਸੇ ਫੜਾਏ ਦੋ ਹਜ਼ਾਰ ਰੁਪਈਆ, ਤੇ ਇਹ ਤੋਂ ਕਿਤੇ ਵਰਤਿਆ ਗਿਆ ਦੋ ਹਜ਼ਾਰ ਰੁਪਈਆ। ਤੇ ਉਹ ਪੈਸੇ ਪਿੱਛੇ ਇਹਨੂੰ ਜਿਹੜਾ ਵੱਡਾ ਅਫਸਰ ਸੀ ਉਹਨੇ ਝਿੜਕ ਮਾਰਤੀ ਵੀ ਤੇਰੀ ਨੌਕਰੀ ਜਾਊ, ਤੈਨੂੰ ਮੈਂ ਪੁਲਿਸ ਨੂੰ ਫੜਾ ਦੂੰ। ਬਸ ਐਸਾ ਦਿਮਾਗ ਤੇ ਬੋਝ ਪਿਆ, ਉਸੇ ਦਿਨ ਹੀ ਘਰੇ ਆ ਕੇ ਦੁੱਧ ਵਾਲੇ ਡਰੰਮ ਰੱਖ ਤੇ, ਉਦੋਂ ਮੁੜ ਕੇ ਨਾ ਡਰੰਮ ਚੱਕੇ ਨਾ ਮੁੜ ਕੇ ਡਾਕੀਏ ਵਾਲਾ ਝੋਲਾ ਚੱਕਿਆ। ਬਸ ਉਸ ਤੋਂ ਬਾਅਦ ਸਿਰ ਫੜ ਕੇ ਬੈਠ ਗਿਆ। ਸਮਾਂ ਬੀਤਦਾ ਗਿਆ ਬੀਤਦਾ ਗਿਆ, ਪੰਦਰਾਂ ਵੀਹ ਸਾਲ ਇੱਦਾਂ ਹੀ ਨਿਕਲ ਗਏ, ਨਾ ਨਹਾਉਣਾ ਨਾ ਧੋਣਾ, ਸਿਰ 'ਚ ਜਟਾਂ ਬਣ ਗਈਆਂ। ਉਹ ਜਿਹੜਾ ਘਰ ਸੀ ਉਹ ਉੱਜੜ ਗਿਆ, ਕੂੜੇ ਦੇ ਢੇਰ ਲੱਗ ਗਏ। ਭਰਾ ਸੀ ਜਿਹੜੇ ਨਾਲ ਰਹਿੰਦੇ ਸੀ ਉਹਨਾਂ ਦੇ ਵਿਆਹ ਹੋ ਗਏ, ਉਹ ਅੱਡ ਰਹਿਣ ਲੱਗ ਗਏ, ਉਹਨਾਂ ਨੇ ਅੱਡ ਘਰ ਪਾ ਲਏ ਆਪਦੇ। ਤੇ ਕੁਲਵੰਤ ਸਿੰਘ ਕਾਂਤਾ ਬਾਈ ਉਸੇ ਘਰ 'ਚ ਜਿਹੜਾ ਕੱਲੀ ਕੱਲੀ ਇੱਟ ਲਾ ਕੇ ਬੜੇ ਸ਼ੌਂਕ ਨਾਲ ਬਣਾਇਆ ਸੀ, ਉਹਦੇ ਵਿੱਚ ਨਰਕ ਕੱਟਣ ਲਈ ਮਜਬੂਰ ਹੋ ਗਿਆ। ਸਾਰਾ ਪਿੰਡ ਦੇਖਦਾ, ਸਾਰਾ ਪਿੰਡ ਮੂਕ ਦਰਸ਼ਨ ਬਣ ਕੇ ਦੇਖਦਾ ਕੁਲਵੰਤ ਸਿੰਘ ਕਾਂਤਾ ਸੜਕਾਂ ਤੇ ਗਲੀਆਂ ਤੇ ਕਾਗਜ਼ ਚੱਕ ਕੇ, ਡੱਕੇ ਚੱਕ ਕੇ ਮੂੰਹ 'ਚ ਪਾ ਲਿਆ, ਗੰਦ ਮੰਦ ਕੋਈ ਸੋਝੀ ਨਹੀਂ। ਕਿਤੇ ਗੁਰੂ ਘਰ ਤੋਂ ਪ੍ਰਸ਼ਾਦਾ ਛਕ ਲਿਆ, ਜੇ ਕਿਸੇ ਦੇ ਘਰ ਤੋਂ ਛਕ ਲਿਆ, ਜੇ ਨਹੀਂ ਮਿਲੀ ਤਾਂ ਨਾ ਛਕੀ। ਕਈ ਕਈ ਦਿਨ ਲੰਘ ਜਾਂਦੇ। ਉਸੇ ਘਰ ਦੇ ਕਮਰੇ 'ਚ ਜਿੱਥੇ ਲੋਕਾਂ ਨੂੰ ਘਰਾਂ ਨੂੰ ਸੁਨੇਹੇ ਜਾਂਦੇ ਸੀ, ਡਾਕ ਵੰਡਦਾ ਸੀ, ਜਿੱਥੇ ਡਾਕ ਰੱਖਦਾ ਸੀ, ਉਸੇ ਨੇਰ ਕੋਠੜੀ 'ਚ ਆ ਕੇ ਬੈਠ ਜਾਂਦਾ। ਪਤਾ ਹੀ ਨਹੀਂ ਨਹਾਤਿਆਂ ਕਿੰਨੇ ਸਾਲ ਬੀਤ ਗਏ ਸੀ। ਧੰਨਵਾਦ ਕੁਛ ਵੀਰਾਂ ਦਾ ਜਿਨ੍ਹਾਂ ਨੇ ਆਪਣਾ ਫਰਜ਼ ਨਿਭਾਇਆ। ਧੰਨਵਾਦ ਪਿੰਡ ਵਾਸੀਆਂ ਦਾ ਜਿਨ੍ਹਾਂ ਨੇ ਸਾਨੂੰ ਦੱਸਿਆ। ਹਰਜਿੰਦਰ ਸਿੰਘ ਸੀ ਬਾਈ, ਉਹਨੇ ਸਾਨੂੰ ਫੋਨ ਕਰਕੇ ਦੱਸਿਆ, ਵੀਡੀਓ ਬਣਾ ਕੇ ਭੇਜੀ, ਵੀਰ ਦੇ ਹਾਲਾਤਾਂ ਬਾਰੇ ਜਾਣੂ ਕਰਾਇਆ। ਅਸੀਂ ਜਦੋਂ ਕੁਲਵੰਤ ਸਿੰਘ ਕਾਂਤੇ ਬਾਈ ਨੂੰ ਉਸ ਨਗਰ ਤੋਂ ਲੈ ਕੇ ਆਏ, ਉਸ ਘਰ ਚੋਂ ਲੈ ਕੇ ਆਏ, ਉਸ ਦਿਨ ਮਨ ਵੀ ਬੜਾ ਦੁਖੀ ਹੋਇਆ ਵੀ ਇੱਕ ਪੜ੍ਹਿਆ ਲਿਖਿਆ ਪਿੰਡ ਦਾ ਨੌਜਵਾਨ ਡਾਕੀਆ ਜਿਹੜਾ ਇਲਾਕੇ 'ਚ ਚਿੱਠੀਆਂ ਵੰਡਦਾ ਸੀ, ਅੱਜ ਕਿੰਨੇ ਮਾੜੇ ਹਾਲਾਤ ਦੇ ਵਿੱਚ ਆ। ਜਿੱਥੇ ਭਰਾ ਭਰਜਾਈ ਵੀ ਬਿਲਕੁਲ ਨਾਲ ਦੇ ਘਰ 'ਚ ਹੀ ਰਹਿੰਦੇ ਸੀ, ਗੁਆਂਢ 'ਚ, ਉਹ ਵੀ ਅਸਮਰੱਥ ਹੋਏ ਸੀ, ਕਹਿੰਦੇ ਅਸੀਂ ਕੁਛ ਨਹੀਂ ਕਰ ਸਕਦੇ। ਪਿੰਡ ਦੀ ਪੰਚਾਇਤ, ਸਰਪੰਚ, ਮੋਹਤਬਾਰ ਸੱਜਣ ਚਾਹੁੰਦੇ ਸਾਰੇ ਸੀ ਵੀ ਇਹਦਾ ਕੋਈ ਭਲਾ ਹੋ ਜਾਵੇ, ਪਰ ਉਹ ਵੀ ਕਹਿੰਦੇ ਅਸੀਂ ਅਸਮਰੱਥ ਹਾਂ, ਅਸੀਂ ਕੁਛ ਨਹੀਂ ਕਰ ਸਕਦੇ।
ਪਰ ਉਹ ਗੁਰੂ ਦੀ ਕਿਰਪਾ ਹੋਈ, ਸਾਡੇ ਵਰਗੇ ਕਲਯੁਗੀਆਂ ਨੂੰ ਸੇਵਾ ਦਾ ਮੌਕਾ ਮਿਲਿਆ। ਕੁਲਵੰਤ ਸਿੰਘ ਕਾਂਤੇ ਬਾਈ ਨੂੰ ਉੱਥੋਂ ਅਸੀਂ ਲੈ ਕੇ ਆਏ ਤੇ ਅੱਜ ਸੁਪਨਿਆਂ ਦੇ ਘਰ ਵਿੱਚ ਕੁਲਵੰਤ ਸਿੰਘ ਕਾਂਤਾ ਬਾਈ ਕੱਪੜਿਆਂ ਦੀ ਸੇਵਾ ਕਰਦਾ। ਸਾਡੇ ਲਾਉਂਡਰੀ ਬਣੀ ਅੰਦਰ, ਵੱਡੀਆਂ ਮਸ਼ੀਨਾਂ ਲੱਗੀਆਂ, ਉਹਦੇ ਵਿੱਚ ਸਾਰਾ ਦਿਨ ਕੱਪੜਿਆਂ ਦੀ ਧੁਲਾਈ ਹੁੰਦੀ ਆ। ਕਰੀਬ ਅਠਾਰਾਂ ਉੱਨੀ ਮੈਂਬਰ ਨੇ ਜਿਹੜੇ ਉੱਥੇ ਸੇਵਾ ਕਰਦੇ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਕੁਲਵੰਤ ਸਿੰਘ ਕਾਂਤਾ ਵੀਰਾ ਵੀ ਆ। ਤੇ ਕੁਲਵੰਤ ਸਿੰਘ ਕਾਂਤਾ ਵੀਰਾ ਸੁਪਨਿਆਂ ਦੇ ਘਰ ਆ ਕੇ ਇੰਨਾ ਕੁ ਜ਼ਿਆਦਾ ਬਿਮਾਰ ਹੋ ਗਿਆ ਸੀ, ਇਹਦੀ ਪੇਟ ਦੇ ਵਿੱਚ ਪ੍ਰੋਬਲਮ ਆ ਗਈ ਸੀ, ਇਨਫੈਕਸ਼ਨ ਦੇ ਨਾਲ ਅੰਤੜੀ ਫਟ ਗਈ ਸੀ। ਇਹਦੇ ਦੋ ਸਰਜਰੀਆਂ ਹੋਈਆਂ, ਬੜੀਆਂ ਵੱਡੀਆਂ ਮੇਜਰ ਸਰਜਰੀਆਂ ਹੋਈਆਂ, ਜਮਾਂ ਹੀ ਸੁੱਕ ਗਿਆ ਸੀ, ਮਰਨੋਂ ਹੀ ਬਚਿਆ ਬਾਈ। ਪਰ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਪਰਮਾਤਮਾ ਨੇ ਜਿੰਨੀ ਜ਼ਿੰਦਗੀ ਬਖਸ਼ੀ ਉਨੀ ਭੋਗ ਕੇ ਹੀ ਜਾਣਾ ਸੀ। ਤੇ ਅੱਜ ਕੁਲਵੰਤ ਸਿੰਘ ਕਾਂਤਾ ਵੀਰਾ ਬਿਲਕੁਲ ਠੀਕ ਵੀ ਆ ਤੇ ਸਾਡੇ ਨਾਲ ਸੁਪਨਿਆਂ ਦੇ ਘਰ ਵਿੱਚ ਐਜ ਏ ਸੇਵਾਦਾਰ, ਐਜ ਏ ਵਲੰਟੀਅਰ ਸੇਵਾ ਨਿਭਾ ਰਿਹਾ।
ਹਾਂਜੀ।
ਤੇ ਜਦੋਂ ਵੀ ਕਿਤੇ ਇਹਨੇ ਮੈਨੂੰ ਮਿਲਣਾ, ਇਹਨੇ ਮੈਨੂੰ ਕਹਿਣਾ ਪਿੰਡ ਗੇੜਾ ਕੱਢ ਆਈਏ, ਤਾਂ ਮੈਂ ਇਹਨੂੰ ਕਹਿਣਾ ਕੋਈ ਨਾ ਚੱਲਾਂਗੇ, ਬਸ। ਨਾ ਇਹਨੇ ਅਗਲਾ ਸਵਾਲ ਕਰਨਾ, ਨਾ ਮੈਂ ਇਹਨੂੰ ਅੱਗੇ। ਪਿਛਲੇ ਪੰਜ ਸਾਲਾਂ ਤੋਂ ਸਾਡੀ ਆਹ ਗੱਲ ਲਗਭਗ ਜੇ ਦਿਨ 'ਚ ਦੋ ਵਾਰੀ ਮਿਲ ਗਈਆਂ ਤਾਂ ਦੋ ਵਾਰੀ ਹੋਣੀ ਆ, ਜੇ ਦੋ ਦਿਨਾਂ ਬਾਅਦ ਮਿਲੇ ਤਾਂ ਤਾਂ ਵੀ ਇਦਾਂ ਹੀ ਹੋਣੀ ਆ, ਬਸ ਇੰਨੀ ਹੀ ਗੱਲ ਹੁੰਦੀ ਹੈ ਸਾਡੀ। ਬਾਕੀ ਹਾਸਾ ਮਜ਼ਾਕ ਕਰ ਲਈਦਾ, ਗੱਲਾਂ ਕਰ ਲਈਦੀਆਂ। ਤੇ ਕੁਲਵੰਤ ਸਿੰਘ ਕਾਂਤਾ ਬਹੁਤ ਸਾਊ, ਨਿਹਾਇਤ ਹੀ ਸ਼ਰੀਫ ਬੰਦਾ, ਤੇ ਐਸੇ ਲੋਕਾਂ ਨੂੰ ਲੋਕ ਕਮਲਾ ਕਹਿੰਦੇ ਆ। ਨਹੀਂ ਸੀ ਕਮਲੇ ਇਹ, ਇਹ ਸੀਗੇ ਇਮਾਨਦਾਰ, ਇਹ ਸੀਗੇ ਬਹੁਤ ਸੈਂਸਿਟਿਵ, ਸੱਚੇ ਸੁੱਚੇ ਬੰਦੇ। ਤੇ ਜਦੋਂ ਇਦਾਂ ਦੇ ਬੰਦੇ ਤੋਂ ਕੋਈ ਗਲਤੀ ਵੀ ਹੋ ਜਾਂਦੀ ਹੈ, ਉਹ ਵੀ ਨਹੀਂ ਝੱਲ ਪਾਉਂਦੀ, ਤੇ ਜਦੋਂ ਇਹਨਾਂ ਦੇ ਨਾਲ ਕੋਈ ਗਲਤੀ ਕਰਦਾ, ਉਹ ਵੀ ਨਹੀਂ ਇਹਨਾਂ ਤੋਂ ਝੱਲ ਹੁੰਦੀ। ਤਾਂ ਫਿਰ ਕਈ ਵਾਰੀ ਜ਼ਿੰਦਗੀ ਦੇ ਹਾਲਾਤ ਇਦਾਂ ਦੇ ਬਣ ਜਾਂਦੇ ਆ ਜਿੱਦਾਂ ਦੇ ਕਾਂਤੇ ਵੀਰੇ ਦੇ ਬਣੇ। ਉਸੇ ਟਾਈਮ ਜੇ ਕੋਈ ਵੀਰ ਸਟੈਪ ਚੱਕ ਲੈਂਦੇ, ਉਹ ਡਾਕ ਜਿਹੜੇ ਕਰਮਚਾਰੀ ਸੀਗੇ ਜਿਨ੍ਹਾਂ ਦੇ ਕਰਕੇ ਇਦਾਂ ਹੋਇਆ ਸੀ, ਤਾਂ ਸ਼ਾਇਦ ਕੁਲਵੰਤ ਸਿੰਘ ਕਾਂਤਾ ਵੀਰ ਅੱਜ ਇਹਨਾਂ ਹਾਲਾਤਾਂ 'ਚ ਨਾ ਹੁੰਦਾ। ਪਰ ਸ਼ਾਇਦ ਕੌਣ ਕਹਿ ਸਕਦਾ ਵੀ ਸ਼ਾਇਦ ਇਦਾਂ ਹੋ ਜਾਂਦਾ, ਇਹ ਹੋਣਾ ਹੀ ਸੀ ਸਭ ਕੁਝ। ਅੱਜ ਆਪਾਂ ਇੱਥੇ ਬੈਠ ਕੇ ਇਹ ਗੱਲਾਂ ਕਰਨੀਆਂ ਹੀ ਸੀ। ਤੇ ਅੱਜ ਕਾਂਤੇ ਵੀਰੇ ਦੇ ਪਰਿਵਾਰਕ ਮੈਂਬਰ, ਇਹਦਾ ਭਰਾ ਜਗਤਾਰ ਸਿੰਘ, ਕਿਸ਼ਨੋ ਕੌਰ ਇਹਦੀ ਭਰਜਾਈ, ਉਹ ਵੀ ਮਿਲ ਕੇ ਗਏ ਆ ਦੋ ਤਿੰਨ ਵਾਰੀ ਆ ਕੇ, ਧੰਨਵਾਦ ਆ ਉਹਨਾਂ ਦਾ। ਤੇ ਬਸ ਅਰਦਾਸ ਕਰਿਓ ਸਾਡੇ ਕਾਂਤੇ ਬਾਈ ਵਾਸਤੇ, ਕੁਲਵੰਤ ਸਿੰਘ ਕਾਂਤਾ ਬਾਈ ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।